ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਤੇ ਭਾਰਤਮਾਲਾ ਯੋਜਨਾ ਦੇ ਵਿਰੋਧ ਦੇ ਵਿੱਚ ਮੋਟਰਸਾਈਕਲ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਗੁਰਦਾਸਪੁਰ ਦੇ ਵਿੱਚ ਵੀ ਸੂਬਾ ਪੱਧਰੀ ਰੈਲੀ ਦਾ ਐਲਾਨ ਹੁੰਦਾ ਹੈ ਤੇ ਪਾਲਿਸੀ ਦੇ ਵਿਰੋਧ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ। ਕਿਸਾਨਾਂ ਦੇ ਵੱਲੋਂ ਮੋਟਰਸਾਈਕਲ ਰੈਲੀ ਦੇ ਦਰਮਿਆਨ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਮਾਰਚ ਗੁਰਦਾਸਪੁਰ ਪਠਾਨਕੋਟ ਹਾਈਵੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੰਘਦਾ ਹੋਇਆ ਕਿਸਾਨਾਂ ਨੂੰ ਜਾਗਰੂਕ ਕਰ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਵੱਖ-ਵੱਖ ਨੀਤੀਆਂ, ਜਿਸ ਦੇ ਚੱਲਦਿਆਂ ਉਹਨਾਂ ਦੀ ਜ਼ਮੀਨ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਇਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਸੰਘਰਸ਼ ਅੱਗੇ ਵੀ ਜਾਰੀ ਰਹੇਗਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਹਿੰਦਰੀ ਜੀ, ਪੂਰੇ ਜ਼ੋਨ ਜਗ੍ਹਾ ਪੂਰਾ ਗੁਰਦਾਸਪੁਰ ਸਾਡਾ। ਅੱਜ ਜੋ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਜੋ ਲੋਕਾਂ ਨੂੰ ਤੰਗ ਕੀਤਾ, ਕਿਸਾਨਾਂ ਜ਼ਮੀਨਾਂ ਹੜੱਪਣ ਲਈ ਅਹ, ਕਾਰੇ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਵਾਰ ਇਸ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਰੈਲੀ ਮਾਰਚ ਕੀਤਾ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਜ਼ਮੀਨਾਂ ਆਪਣੀਆਂ ਨਹੀਂ ਜਾਣ ਦੇਣੀਆਂ ਤੇ ਨਾ ਸਾਡੇ ਨਾਲ ਧੱਕਾ ਕਰੋ, ਨਾ ਧੱਕਾ ਹੋਣ ਦੇਵਾਂਗੇ। ਹੁਣ ਮਰਨ ਮਰਾਉਣ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣੀਆਂ ਫਸਲਾਂ ਨਸਲਾਂ ਬਚਾਉਣੇ, ਇਸ ਕਰਕੇ ਪੂਰਾ ਵੱਡੇ ਇਕੱਠ ਕਰਕੇ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਮਾਰਚ ਕਰਿਆ ਰਿਹਾ। ਇੱਕ ਚਿੱਪ ਮੀਟਰ ਨਹੀਂ ਲੱਗਣ ਦਿਆਂਗੇ। ਇੱਕ ਨੈਸ਼ਨਲ ਹਾਈਵੇ ਜੋ ਅਹ, ਬੜਾ ਬੰਦਿਆ ਵਾ, ਉਹਦੇ ਕਿਸਾਨਾਂ ਦੇ ਬਕਾਇਆ ਦਿੱਤਾ ਜਾ ਰਿਹਾ। ਜਿਨ੍ਹਾਂ ਦੇ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਊਗਾ, ਉਹ ਵੀ ਆਪ ਜ਼ਮੀਨਾਂ ਦੇ ਆਪ ਕਬਜ਼ਾ ਨਹੀਂ ਕਰਨ ਦੇਵਾਂਗੇ। ਤੇ ਬਾਕੀ ਜੋ ਲੈਂਡ ਪੂਲਿੰਗ ਪਾਲਿਸੀ ਆ, ਇਹ ਭਗਵੰਤ ਮਾਨ ਕਹਿਣਾ ਚਾਹੁੰਦੇ ਆ, ਇਹ ਤੇਰੀ ਪਾਸ ਨਹੀਂ ਹੋਣ ਦੇਵਾਂਗੇ, ਨਾ ਹੀ ਇਹ ਕਰਨ ਦੇਵਾਂਗੇ, ਨਾ ਕਬਜ਼ੇ ਹੋਣ ਦੇਵਾਂਗੇ। ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ, ਆਈ ਉਹਨਾਂ ਤੇ ਆਪਣਾ ਸਿਰ ਦੇ ਦਾਂਗੇ, ਲੇਕਿਨ ਜ਼ਮੀਨਾਂ ਨਹੀਂ ਦੇਵਾਂਗੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੇਰਾ ਪਿੰਡ ਸੱਲੋਪੁਰ ਹੈ ਤੇ ਅਸੀਂ ਲਾਲ ਸਿੰਘ ਬਾਬਾ ਕੁੱਲੀ ਵਾਲੇ ਦੇ ਇਹ, ਜ਼ੋਨ ਚੋਂ ਹੈ ਜੀ। ਤੇ ਇਹ ਮਾਰਚ ਜਿਹੜਾ ਕੱਢਿਆ ਵਾ, ਜਿਹੜਾ ਹੁਣ ਲੈਂਡ ਸੀਲਿੰਗ ਕਰ ਰਹੇ ਆ ਜੀ ਕਲੋਨੀਆਂ ਬਣਾਉਣ ਵਾਸਤੇ, ਇਹ ਘਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ, ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ, ਦੋ ਹਜ਼ਾਰ ਵੀਹ ਦਾ ਜਿਹੜਾ ਬਿਜਲੀ ਸੋਧ ਬਿੱਲ ਇਹਨਾਂ ਨੇ ਲਿਆਂਦਾ, ਉਹ ਚ ਚਿੱਪ ਵਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ। ਉਸ ਕਰਕੇ ਰੋਸ ਵਜੋਂ ਅਸੀਂ ਇਹ ਮਾਰਚ ਕੱਢ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਆ, ਪਿੰਡ ਬੱਲੋਪੁਰ ਦਾ। ਇਹ ਜਿਹੜਾ ਲੈਂਡ ਪੂਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਮ- ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਵਾ, ਇਸੇ ਸਬੰਧ ਵਿੱਚ ਸਾਡੇ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਜੂਨਾਂ ਹੈਗੀਆਂ, ਇਕੱਠੇ ਹੋ ਕੇ ਜਿਹੜਾ ਅੱਜ ਅਸੀਂ ਅਹ, ਇਹਦਾ ਕਰ ਰਹੇ ਹਾਂ, ਕਿਉਂਕਿ ਇਸ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਧੱਕੇ ਦੇ ਨਾਲ। ਤੇ ਸੈਕੰਡਲੀ ਇੱਕ ਜਿਹੜਾ ਉਹ ਚਿੱਪ ਵਾਲੇ ਮੀਟਰਾਂ ਦਾ ਜ਼ਿਆ- ਜ਼ਿਆਦਾ ਸੰਬੰਧ ਆ, ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਧੱਕੇ ਦੇ ਨਾਲ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਵਿਰੋਧ ਸ਼ਾਮਲ ਹੋਣ ਵਾਸਤੇ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।